ਨਛੱਤਰ ਪਾਲ ਜੀ ਬੋਲੋ। ਨਛੱਤਰ ਪਾਲ ਜੀ ਬੋਲੋ।
ਬਹੁਤ ਬਹੁਤ ਧੰਨਵਾਦ ਮਾਨਯੋਗ ਸਪੀਕਰ ਸਾਹਿਬ। ਪੰਜਾਬ ਦੇ ਕੈਬਨਿਟ ਮੰਤਰੀ ਸ਼੍ਰੀ ਤਰਨਪ੍ਰੀਤ ਸੋਹਣ ਸਾਹਿਬ ਜਿਹੜਾ ਬਿੱਲ ਲੈ ਕੇ ਆਏ ਆ, ਮੈਂ ਉਹਦੇ ਹੱਕ 'ਚ ਬੋਲਣ ਲਈ ਖੜਾ ਹੋਇਆ।
ਉਹਦੇ ਸਕਰੀਨ 'ਚ ਆਏ ਨਾ।
ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਨੇ ਉਸੇ ਦਿਨ ਕਿਹਾ ਸੀ ਕਿ ਕੇਂਦਰ ਨੇ 90% ਹਿੱਸਾ ਘਟਾ ਕੇ 60% ਕਰਨ ਦੇ ਨਾਲ ਜਿਸ ਦਾ ਪ੍ਰਭਾਵ ਰਾਜਾਂ ਤੇ ਪਵੇਗਾ, ਰਾਜਾਂ ਵਿੱਚ ਇਸ ਦਾ ਵਿਰੋਧ ਸੁਭਾਵਿਕ ਹੈ। ਕੇਂਦਰ ਦੀ ਯੋਜਨਾ ਦਾ ਸਾਰਾ ਵਿੱਤੀ ਖਰਚਾ ਕੇਂਦਰ ਸਰਕਾਰ ਨੂੰ ਹੀ ਕਰਨਾ ਚਾਹੀਦਾ ਹੈ, ਤਾਂ ਹੀ ਇਹ ਬਿਹਤਰ ਹੈ, ਨਹੀਂ ਤਾਂ ਇਸ ਦਾ ਲਾਭ ਜ਼ਰੂਰਤਮੰਦ ਵਿਅਕਤੀਆਂ ਤੱਕ ਨਹੀਂ ਪਹੁੰਚੇਗਾ। 20 ਲੱਖ ਪੰਜਾਬੀਆਂ ਦੀ ਰੋਜੀ ਰੋਟੀ ਨੂੰ ਇਹ ਬੰਦ ਕਰਨ ਦਾ ਬਹੁਤ ਵੱਡਾ ਯਤਨ ਹੈ। ਪਿਛਲੇ ਸਮੇਂ 'ਚ ਮਨਰੇਗਾ ਦੇ ਅੰਦਰ ਔਰ ਜਿਹੜੀ ਵਿਕਸਿਤ ਭਾਰਤ ਗਾਰੰਟੀ ਫਾਰ ਰੁਜ਼ਗਾਰ ਐਂਡ ਆਜੀਵਿਕਾ ਮਿਸ਼ਨ ਦੇ ਅੰਦਰ ਫਰਕ ਕੀ ਹੈ? ਪਹਿਲਾਂ 100 ਦਿਨ ਦਾ ਰੋਜ਼ਗਾਰ ਸੀ, ਹੁਣ 125 ਦਿਨ ਦਾ ਰੋਜ਼ਗਾਰ ਕੀਤਾ। ਕੇਂਦਰ 90% ਦਿੰਦਾ ਸੀ, ਰਾਜ 10% ਪਾਉਂਦਾ ਸੀ। ਹੁਣ ਇਹ ਕੇਂਦਰ 60% ਔਰ 40% ਦੇ ਸ਼ੇਅਰ ਤੇ ਆ ਗਿਆ। 15 ਦਿਨਾਂ ਦੇ ਅੰਦਰ ਅੰਦਰ ਰੁਜ਼ਗਾਰ ਦੇਣਾ ਹੁੰਦਾ ਸੀ, ਇਸ ਦੇ ਵਿੱਚ ਕੋਈ ਵੀ ਬਾਉਂਡੇਸ਼ਨ ਨਹੀਂ ਹੈ। ਜੇ ਰੁਜ਼ਗਾਰ ਨਹੀਂ ਤਾਂ ਬੇਰੁਜ਼ਗਾਰੀ ਭੱਤਾ ਦੇਣਾ ਹੁੰਦਾ ਸੀ, ਇਹਦੇ ਵਿੱਚ ਬੇਰੁਜ਼ਗਾਰੀ ਭੱਤਾ ਨਹੀਂ ਹੈ। ਔਰਤ ਮਰਦ ਦੀ ਬਰਾਬਰ ਜਿਹੜੀ ਹੈ ਉਹ ਮਿਹਨਤ ਸੀ, ਇਹਦੇ ਵਿੱਚ ਇਹਦਾ ਕੋਈ ਜ਼ਿਕਰ ਨਹੀਂ ਹੈ। 33% ਰੋਜ਼ਗਾਰ ਔਰਤਾਂ ਨੂੰ, ਸਾਡੀਆਂ ਭੈਣਾਂ ਨੂੰ ਦੇਣਾ ਹੁੰਦਾ ਸੀ, ਇਹ ਵੀ ਖਤਮ ਕਰ ਦਿੱਤਾ ਹੈ। ਸੋਕਾ ਹੜ੍ਹਾਂ ਐਸਟੀ ਇਲਾਕੇ ਵਿੱਚ 150 ਦਿਨ ਦੇ ਰੁਜ਼ਗਾਰ ਦੀ ਮਨਰੇਗਾ ਦੇ ਅੰਦਰ ਪ੍ਰੋਵੀਜ਼ਨ ਸੀ। ਹੁਣ ਸਗੋਂ ਉਲਟਾ ਹਾੜ੍ਹੀ ਸਾਉਣੀ ਦੇ ਅੰਦਰ 60 ਦਿਨ ਦੀਆਂ ਛੁੱਟੀਆਂ ਕਰਕੇ ਗਰੀਬ ਮਜ਼ਦੂਰਾਂ ਨੂੰ ਬੰਧੂਆ ਮਜ਼ਦੂਰੀ ਵੱਲ ਧੱਕਣ ਦਾ ਯਤਨ ਕਰ ਰਿਹਾ। ਇਸ ਕਰਕੇ ਪਹਿਲਾਂ ਕੰਮ ਲੋਕ ਪਿੰਡਾਂ ਦੇ ਅੰਦਰ ਕਰਾਉਂਦੇ ਸੀ, ਉਹਦੀ ਪ੍ਰਪੋਜ਼ਲ ਜੋ ਉਹਦਾ ਬਣਦਾ ਸੀ ਉਹ ਭੇਜਦੇ ਸੀਗੇ। ਉਹਦੇ ਨਾਲ ਪਿੰਡਾਂ ਦੇ ਸੜਕਾਂ, ਗਲੀਆਂ, ਨਾਲੀਆਂ, ਛੱਪੜ, ਡਿਵੈਲਪਮੈਂਟ ਦੇ ਕੰਮ, ਫਲ, ਬੂਟੇ, ਕਮਿਊਨਿਟੀ ਹਾਲ ਬਣਦੇ ਸੀਗੇ। ਉਹ ਸਾਰੇ ਬੰਦ ਕਰਨ ਦਾ ਯਤਨ ਜਿਹੜਾ ਕੇਂਦਰ ਦੀ ਸਰਕਾਰ ਕਰ ਰਹੀ ਹੈ। ਮਾਨਯੋਗ ਸਪੀਕਰ ਸਾਹਿਬ, ਸ਼ਹਿਰਾਂ ਨੂੰ ਇਹ ਲੋੜ ਸੀ, ਸ਼ਹਿਰਾਂ ਦੇ ਲੋਕ ਵੀ ਚਾਹੁੰਦੇ ਸੀ ਵੀ ਸਾਡੇ ਸ਼ਹਿਰਾਂ ਦੇ ਅੰਦਰ ਵੀ ਇਹ ਸਕੀਮ ਲਾਗੂ ਹੋਵੇ। ਉਹਨਾਂ ਨੂੰ ਨਹੀਂ ਸੀ ਪਤਾ ਕਿ ਇਹਨਾਂ ਨੇ ਪਿੰਡਾਂ ਵਾਲੇ ਵੀ ਵਿਹਲੇ ਕਰ ਦੇਣੇ ਆ ਔਰ ਪੰਜਾਬ ਦੀ ਤਰੱਕੀ ਦੇ ਅੰਦਰ ਬਹੁਤ ਵੱਡਾ ਰੋੜਾ ਬਣ ਜਾਣਾ।